ਹੁਣ ਇੱਕ ਹੋਰ ਦਵਾਈ ਆ, ਅਸੀਂ ਆਹ ਡਰੋਪ ਨਵਾਂ ਆ ਪਹਿਲੀ ਤਰੀਕ ਤੋਂ ਹੀ ਮਤਲਬ ਸ਼ੁਰੂ ਕੀਤਾ। ਇਹਦੇ ਰਿਜ਼ਲਟ ਲੈਂਦਿਆਂ ਨੂੰ ਸਾਨੂੰ ਦੋ ਸਾਲ ਹੋ ਗਏ।
ਕਾਹਦਾ ਡ੍ਰੌਪ ਕਾਹਦਾ?
ਇਹ ਦੋ ਸ਼ੀਸ਼ੀਆਂ ਨੇ। ਕਿਸੇ ਤਰ੍ਹਾਂ ਦਾ ਵੀ ਕੋਈ ਕਿਸੇ ਤਰ੍ਹਾਂ ਦਾ ਵੀ ਕੋਈ SIDE-Effect ਕਿਸੇ ਦਵਾਈ ਕਰਕੇ ਹੋ ਗਿਆ, ਕਿਸੇ ਇੰਜੈਕਸ਼ਨ ਕਰਕੇ ਹੋ ਗਿਆ, ਕਿਸੇ ਤਰ੍ਹਾਂ ਦੀ ਲਾ ਲਓ, ਮੰਨ ਲਓ ਕੋਈ ਖਤਰਨਾਕ ਬਿਮਾਰੀ ਕਰਕੇ ਆਪਾਂ ਨੂੰ ਇੰਜੈਕਸ਼ਨ ਲਾਉਣੇ ਪੈ ਗਏ, ਉਹਨਾਂ ਦੇ SIDE-Effect ਜਿਹੜੇ ਦੋ ਦੋ ਚਾਰ ਚਾਰ ਸਾਲ ਬਾਅਦ ਹੁਣ ਆਉਣੇ ਸ਼ੁਰੂ ਹੋ ਗਏ।
ਹੂੰ ਤੁਸੀਂ ਇੰਜੈਕਸ਼ਨ ਉਹਦੀ ਗੱਲ ਕਰ ਰਹੇ ਹੋ ਜਿਹਦੇ ਕਰ ਜਿਹੜੀ ਬਿਮਾਰੀ ਕਰਕੇ ਲੋਕਡਾਊਨ ਲੱਗਿਆ ਸੀ, ਉਸ ਤੋਂ ਬਾਅਦ ਉਹਦੇ ਇੰਜੈਕਸ਼ਨ ਲੱਗੇ ਆ, ਉਹਦੇ ਨੁਕਸਾਨ ਦੀ ਗੱਲ ਕਰ ਰਹੇ ਹੋ?
ਚਲੋ ਆਪਾਂ ਨਾ ਕਾਹਨੂੰ ਲੈਣਾ, ਛੱਡੋ, ਠੀਕ ਆ।
ਹੂੰ
ਕਿਸੇ ਤਰ੍ਹਾਂ ਦਾ ਵੀ ਇੰਜੈਕਸ਼ਨ ਦਾ ਅਸਰ ਆ, ਇਹ ਅਸੀਂ ਤਿੰਨ ਮਹੀਨੇ ਖਿਲਾਉਂਦੇ ਹਾਂ ਉਹਨੂੰ। ਆਹ ਇੱਕ ਮਹੀਨੇ ਦੀ ਦਵਾਈ ਆ, ਦੋ ਹਜ਼ਾਰ ਦੀ ਆ, ਤਿੰਨ ਮਹੀਨੇ ਖਿਲਾਉਣੇ ਆ, ਅਸਰ ਹੀ ਖਤਮ ਕਰ ਦਿੰਦੀ ਆ। ਪਿਛਲੀਆਂ ਦਵਾਈਆਂ ਦਾ ਸਾਰਾ ਅਸਰ ਕੱਟ ਦਿੰਦੀ ਆ।
ਜਿਹੜਾ ਨੁਕਸਾਨ ਹੋ ਰਿਹਾ ਹੈ, ਕੰਪਨੀਜ਼ ਨੇ ਆਪ ਮੰਨ ਲਿਆ ਵੀ ਸਾਡੀ ਦਵਾਈ ਦਾ ਨੁਕਸਾਨ ਹੋਇਆ, ਹਾਰਟ ਨੂੰ ਪਈ ਹੈ ਸਾਡੀ ਦਵਾਈ, ਦੇਖਣ ਦੇ ਵਿੱਚ ਆ ਰਿਹਾ, ਕੰਪਨੀਜ਼ ਨੇ ਆਪ ਇੰਨੀ ਗੱਲ ਮੰਨੀ ਹੈ, ਤੇ ਉਹ ਸਾਰਾ ਇਫੈਕਟ ਤੁਸੀਂ ਕਹਿ ਰਹੇ ਹੋ ਖਤਮ ਹੋ।
ਤਿੰਨ ਤਿੰਨ ਮਹੀਨੇ ਦਵਾਈ ਖਿਲਾ ਦਿਓ, ਖਤਮ ਹੋ ਜਾਊਗਾ ਅਸਰ ਉਹਦਾ, ਹੋ ਜਾਂਦਾ ਇਹਦੇ ਨਾਲ। ਬਹੁਤ ਬੰਦੇ ਜਿਹੜੇ ਨੌਜਵਾਨ ਚੰਗੇ ਚੰਗੇ, ਮਤਲਬ ਜਿਹਨਾਂ ਨੂੰ ਹਾਰਟ ਪ੍ਰੋਬਲਮ ਆ ਗਈ ਸੀ, ਬਚਾਏ ਨੇ।
ਹੂੰ
ਹਾਈ ਕੋਰਟ ਦੇ ਵਕੀਲ ਵੀ ਨੇ ਮੇਰੇ ਕੋਲੇ, ਛੋਟੀ ਛੋਟੀ ਉਮਰ ਦੇ ਮੁੰਡੇ, ਅਠੱਤੀ ਅਠੱਤੀ ਚਾਲੀ ਚਾਲੀ ਸਾਲ ਦੇ ਵਕੀਲ। ਕਿਤੇ ਮਿਲਾਊ ਤੁਹਾਨੂੰ ਮੈਂ ਉਹਨਾਂ ਨੂੰ। ਸਾਰੀਆਂ ਡੋਜ਼ਾਂ ਦਾ ਅਸਰ ਹੋਇਆ ਖਤਮ, ਹੁਣ ਖੁਸ਼ ਨੇ। ਮੇਰੇ ਕੋਲ ਘੱਟੋ ਘੱਟ ਚਾਲੀ ਪੰਜਾਹ ਵਕੀਲ ਆਉਂਦੇ ਆ ਹੁਣ, ਚਾਲੀ ਪੰਜਾਹ ਵਕੀਲ ਆਉਂਦੇ ਆ ਮੇਰੇ ਕੋਲ।
ਲਾਈਵ ਫੋਨ ਲਾ ਸਕਦੇ?
ਪਤਾ ਕੀ ਆ, ਉਹਨੇ ਸਾਹਮਣੇ ਆਉਣਾ ਨਹੀਂ ਹੈਗਾ, ਫਾਇਦਾ ਕੀ ਆ।
ਵੈਸੇ ਹੀ ਗੱਲ, ਆਵਾਜ਼ ਸੁਣ ਲਾਂਗੇ, ਆਵਾਜ਼ ਬਦਲ ਦਾਂਗੇ ਬਾਅਦ ਚ। ਨਾਮ ਨਹੀਂ ਡਿਸਕਲੋਜ਼ ਕਰਦੇ ਤੁਸੀਂ, ਨਵਾ- ਕਰਾਓ ਤਾਂ ਸਹੀ ਗੱਲ,
ਦੇਖਦਾ ਮੈਂ ਜੇ ਫੋਨ ਚੱਕ ਲਵੇ। ਸਵਾ ਚਾਰ ਹੋ ਗਏ।
ਮੈਂ ਤਾਂ ਦੇਖਾਂ। ਵੈਸੇ ਤਾਂ ਇੱਕ ਕੋਰਟ ਦਾ ਟਾਈਮ ਚੱਲ ਰਿਹਾ, ਚਲੋ ਕੋਈ ਨਾ, ਲਾ ਕੇ ਦੇਖ ਲਓ।
ਹੂੰ ਹੂੰ
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ,
ਮੈਂ ਕਿਰਪਾ ਹੀ, ਤੁਸੀਂ ਸੁਣਾਓ ਜੀ।
ਕਿੱਥੇ ਹੋ?
ਮੈਂ ਇੱਧਰ ਪਟਿਆਲੇ ਆਇਆ।
ਅੱਛਾ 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 ਤੁਹਾਨੂੰ ਇਹ ਤੁਹਾਨੂੰ ਇਹ ਪੁੱਛਣਾ ਸੀਗਾ, ਇੱਕ ਬੰਦੇ ਮੇਰੇ ਕੋਲ ਬੈਠੇ ਨੇ ਜਿਹੜੇ ਭਾਈ ਸਾਹਿਬ ਆਪਣੇ, ਜਿਨ੍ਹਾਂ ਦੀ ਹਾਰਟ ਦੀ ਬਲੋਕੇਜ ਸੀਗੀ ਅਠਾਨਵੇਂ ਪਰਸੈਂਟ ਵਾਲਿਆਂ ਦੀ, ਹੈ ਨਾ?
ਹਾਂਜੀ ਹਾਂਜੀ। ਹਾਂ, ਕਦਮ ਦੀ ਰਣਜੋਤ ਦੀ, ਹਾਂਜੀ ਹਾਂਜੀ।
ਹਾਂ, ਕੀ ਹਾਲ ਆ ਉਹਨਾਂ ਦਾ ਹੁਣ?
ਉਹ ਤਾਂ ਘੋੜੇ ਵਾਂਗੂ ਹੈ ਜੀ।
ਕਿੰਨੀ ਉਮਰ ਆ ਉਹਨਾਂ ਦੀ?
ਉਹ ਹੈਗਾ ਜੀ ਮੇਰੇ ਤੋਂ ਦੋ ਕੁ ਸਾਲ ਮਿਲਾ ਲਓ, ਉਹਦੀ ਹੈਗੀ ਆ ਫੋਰਟੀ ਥ੍ਰੀ ਹੈ ਜੀ।
ਫੋਰਟੀ ਥ੍ਰੀ ਆ।
ਫੋਰਟੀ ਥ੍ਰੀ ਫੋਰਟੀ ਫੋਰ, ਹਾਂਜੀ।
ਠੀਕ ਠੀਕ। ਕੀ ਕੰਮ ਕੀ ਕਰਦੇ ਸੀ ਉਹ?
ਉਹ ਵਕਾਲਤ ਹੀ ਕਰਦਾ ਜੀ, ਐਡਵੋਕੇਟ ਹੀ ਹਾਈ ਕੋਰਟ 'ਚ।
ਓਕੇ, ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਹਾਂਜੀ, ਉਦੋਂ ਤਾਂ ਨਾਈਨਟੀ ਨਾਈਨ ਪਰਸੈਂਟ ਆ ਗਈ ਸੀ ਨਾ ਜੀ, ਜਦੋਂ ਤੁਹਾਡੇ ਕੋਲ ਲੈ ਕੇ ਆਇਆ ਮੈਂ।
ਨਾ ਹਾਂ, ਨੜਿੰਨਵੇਂ ਪਰਸੈਂਟ ਬਲੋਕੇਜ ਆ ਗਈ ਸੀ।
ਲੱਗੇ ਸੀ ਤੇ ਇਹਨਾਂ ਨੇ ਮਤਲਬ ਚਲੋ ਪੀਜੀਆਈ ਨੂੰ ਤਾਂ ਇਹ ਲੱਗਿਆ ਵੀ ਮੈਂ ਮਤਲਬ ਉਹਨੂੰ ਸੱਤ ਦਿਨ ਪੀਜੀਆਈ ਰੱਖਿਆ ਸੀ, ਅੱਠਵੇਂ ਦਿਨ ਤੁਹਾਡੇ ਕੋਲ ਲੈ ਆਇਆ ਸੀ ਮੈਂ।
ਹਾਂਜੀ ਹਾਂਜੀ ਹਾਂਜੀ, ਠੀਕ ਆ,
ਤੇ ਦੋ ਕੁ ਮਹੀਨਿਆਂ 'ਚ ਤੁਸੀਂ ਉਹਨੂੰ ਕਰਤਾ ਕਿ ਹੁਣ ਤਾਂ ਬਿਲਕੁਲ ਓਕੇ ਹੈ ਜੀ। ਉਹ ਤਾਂ ਗੱਡੀ ਆਪ ਚਲਾ ਕੇ ਜਾਂਦਾ, ਕਿਉਂਕਿ ਹਫ਼ਤੇ ਮਗਰੋਂ ਜਾਂਦਾ ਤਰਨ ਤਾਰਨ ਵੀ ਸੈਟਰਡੇ ਨੂੰ, ਤੇ ਆਪ ਗੱਡੀ ਚਲਾ ਕੇ ਇਕੱਲਾ ਲੈ ਜਾਂਦਾ ਗੱਡੀ ਹੁਣ ਤਾਂ।
ਠੀਕ ਹੈ। ਅੱਛਾ, ਤਰਨ ਤਾਰਨ ਰਹਿੰਦੇ ਨੇ ਆਪ?
ਨਹੀਂ ਨਹੀਂ, ਉੱਥੋਂ ਥੱਲੋਂ ਲੋਅਰ ਕੋਰਟ ਤੋਂ ਕੇਸ ਲੈ ਕੇ ਆਈ ਸੀ ਨਾ ਭਾਜੀ ਆਪਾਂ।
ਅੱਛਾ, ਠੀਕ ਆ, ਠੀਕ ਆ, ਠੀਕ ਆ।
ਉਹਨੇ ਤਰਨ ਤਾਰਨ ਜ਼ਿਲ੍ਹਾ ਮਤਲਬ ਉਹਨੇ ਦਿੱਤਾ ਹੋਇਆ, ਉੱਥੋਂ ਲੈ ਕੇ ਆਉਂਦਾ ਕੰਮ, ਮਤਲਬ ਅਪ ਡਾਊਨ ਛੇ ਸੌ ਕਿਲੋਮੀਟਰ ਗੱਡੀ ਚਲਾਉਂਦਾ ਹਫ਼ਤੇ ਮਗਰੋਂ, ਕੱਲਾ ਲੈ ਜਾਂਦਾ।
ਓਕੇ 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 ਓਕੇ, ਠੀਕ ਆ,
ਹਾਂਜੀ
ਹੂੰ
ਠੀਕ ਆ, ਠੀਕ ਆ, ਠੀਕ ਆ, ਠੀਕ ਹੈ ਵੀਰ ਜੀ, ਠੀਕ ਆ।
ਹਾਂ, ਤੁਹਾਡੀ ਬਹੁਤ ਧੰਨਵਾਦ ਜੀ।
ਬਸ ਇਹ ਪੁੱਛਣਾ ਸੀ।
ਬਾਕੀ ਗੋਡਿਆਂ ਵਾਲੇ ਤਾਂ ਤੁਸੀਂ ਸਾਡੇ ਵਾਧੂ ਕੰਮ ਤੋਰਨ ਲਾਤੇ, ਮਾਸੀ ਦਾ ਜਮਾ ਹਮੇਸ਼ਾ ਧੰਨਵਾਦ ਮੇਰਾ ਕਰਦੀ, ਮੈਂ ਕਿਹਾ ਨਹੀਂ ਤੂੰ ਡਾਕਟਰ ਸਾਹਿਬ ਦਾ ਕਰਿਆ ਕਰ।
ਵਾਹਿਗੁਰੂ ਵਾਹਿਗੁਰੂ।
ਉਹ ਵਿਚਾਰੀ ਦਾ ਥੱਲੋਂ ਉੱਠਣੋਂ ਗਈ ਸੀ ਤੇ ਹੁਣ ਵੇਖ ਲਓ ਥਰਡ ਫਲੋਰ ਤੇ ਮੇਰੇ ਕੋਲ ਇੱਥੇ ਚੜ੍ਹ ਕੇ ਆ ਜਾਂਦੇ ਉੱਤੇ, ਵੇਖ ਲਓ ਜੀ ਮੋਹਾਲੀ ਇਹ ਚੀਜ਼ ਆ।
ਵਾਹ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਠੀਕ ਠੀਕ ਭਾਜੀ, ਧੰਨਵਾਦ ਜੀ ਬਹੁਤ ਧੰਨਵਾਦ।
ਓਕੇ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਕਿਉਂ
ਹੂੰ
ਮਜ਼ਾ ਆਉਂਦਾ ਉਹ ਜਦੋਂ ਇੱਦਾਂ ਦੀ ਕੋਈ ਗੱਲ ਹੁੰਦੀ ਹੈ ਨਾ, ਲੋਕ ਚਾਹੇ ਜਿੱਦਾਂ ਮਰਜ਼ੀ ਕਰਦੇ ਹੋਣ ਜਾਂ ਕਿਵੇਂ ਸੁਣਦੇ ਹੋਣ ਜਾਂ ਕਿਵੇਂ ਸੋਚਦੇ ਹੋਣ, ਪਰ ਮੇਰਾ ਜਿਹੜਾ ਦਿਲ ਹੈ ਨਾ, ਉਹ ਉਹਨੂੰ ਯਾਦ ਕਰਦਾ ਵੀ ਤੂੰ ਮੈਨੂੰ ਕਿੱਥੋਂ ਬਿਠਾਤਾ। ਇਹ ਉਹਦੀ ਉਹਦੀ ਕਿਰਪਾ ਹੈ। ਇਹ ਮਿੱਟੀ ਤਾਂ ਬਣ ਜਾਣਾ ਇੱਕ ਇੱਕ ਦਿਨ, ਪਰ ਇਹ ਉਹਦੀ ਕਿਰਪਾ ਹੈ, ਜਿੰਨਾ ਹੈਗਾ ਉਹ ਲੈ ਲਵੇ, ਸਮਝ ਤੋਂ ਬਾਹਰ ਹੈ।
ਹੂੰ ਹੂੰ
ਤੁਰੇ ਜਾਂਦੇ, ਜੇ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਤੁਰੇ ਜਾਂਦੇ ਤੁਰੇ ਜਾਂਦੇ ਤੁਰੇ ਜਾਂਦੇ ਦੱਸ ਦਿੰਦਾ ਵੀ ਆਹ ਕੀ ਆ, ਕਿਤੇ ਦਾ ਕੰਮ ਆਉਣ ਵਾਲਾ ਹੈਗਾ ਇਹ। ਫਿਰ ਸਰਚ ਸ਼ੁਰੂ ਹੋ ਜਾਂਦੀ ਆ।
ਹੂੰ
ਜਿਹੜੀ ਚੀਜ਼ ਪੈਦਾ ਹੋ ਗਈ, ਜਿਹੜੀ ਵੀ ਚੀਜ਼ ਪੈਦਾ ਹੋ ਗਈ, ਚਾਹੇ ਉਹ ਜੜੀ ਬੂਟੀ ਆ, ਉਹ ਕਿਤੇ ਨਾ ਕਿਤੇ ਕੰਮ ਦੀ ਤਾਂ ਹੈ।
ਕੰਮ ਦੀ ਹੈ।
ਜਿਹੜਾ ਜੀਵ ਪੈਦਾ ਹੋ ਗਿਆ ਉਹ ਕਿਤੇ ਨਾ ਕਿਤੇ ਕੰਮ ਦਾ ਹੀ ਆ, ਚਾਹੇ ਉਹ ਕਿਰਲੀ ਵੀ ਨਾ ਹੋਵੇ, ਚਾਹੇ ਚੂਹਾ ਵੀ ਨਾ ਹੋਵੇ। ਜੇ ਕਿਰਲੀ ਵੀ ਹੈ ਨਾ ਤਾਂ ਵੀ ਉਹ ਮੱਛਰ ਨੂੰ ਖਾਂਦੀ ਆ, ਸਾਨੂੰ ਬਚਾਉਂਦੀ ਆ। ਜੇ ਚੂਹਾ ਹੈ ਤਾਂ ਹੋਰ ਕਿੰਨੇ ਜੀਵ ਜੰਤੂਆਂ ਨੂੰ ਕੀਟ ਖਾ, ਚਾਹੇ ਇੱਕ ਦੂਜੇ ਨੂੰ ਹੀ ਖਾ ਖਾ ਗਿਆ।
ਹਾਂ,
ਬੰਦਾ ਵੀ ਪਾਣੀ ਤੋਂ ਵਿੱਚ ਕਿੰਨੇ ਜੀਵ ਨੇ ਜਿਹੜੇ ਅਸੀਂ ਖਾਂਦੇ ਹਾਂ, ਜਿਉਂਦਾ ਜਿਉਂਦੇ ਨੂੰ ਹੀ ਖਾਊਗਾ ਤਾਂ ਹੀ ਬਚੂਗਾ, ਮਿੱਟੀ ਨਹੀਂ ਖਾ ਸਕਦੇ ਅਸੀਂ।
ਜੀਵਨ ਖਾਂਦੇ ਹਾਂ। ਹੂੰ ਹੂੰ
ਇਹ ਵੀ ਦੇਖੋ, ਜਿਉਂਦੇ ਬੰਦੇ ਦੀ ਖੁਰਾਕ ਹੀ ਜਿਉਂਦੀ ਆ। ਜੀਵਤ ਕੋ ਜੀਵਤ ਹੀ ਖਾਣਾ ਚਾਹੀਦਾ। ਹੁਣ ਡੈੱਡ ਚੀਜ਼ ਪੱਥਰ ਥੋੜ੍ਹੀ ਖਾ ਲਾਂਗੇ ਆਪਾਂ। ਇੱਕ ਦੂਜੇ ਦੀ ਖੁਰਾਕ ਜਿਉਂਦੇ ਨੂੰ ਜਿਉਂਦੇ ਨੂੰ ਸਾਰਿਆਂ ਨੂੰ ਬਣੀ ਹੋਈ ਆ। ਮੱਛੀਆਂ ਛੋਟੀ ਨੂੰ ਖਾਂਦੀ ਆ, ਵੱਡੀ ਮੱਛੀ ਛੋਟੀ ਨੂੰ ਖਾਈ ਜਾਂਦੀ ਆ। ਖੁਰਾਕ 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 ਖੁਰਾਕ। ਪਰ ਫਿਰ ਵੀ ਦੇਖੋ ਹਰ ਇੱਕ ਚੀਜ਼ ਦਾ ਕਿੱਥੇ ਫਾਇਦਾ ਹੈ। ਉਹੀ ਮੱਛੀਆਂ ਨੇ ਜਿਹੜੀਆਂ ਸਾਨੂੰ ਦਵਾਈਆਂ 'ਚ ਵੀ ਮਿਲਦੀਆਂ ਨੇ, ਸਾਡਾ ਫਾਇਦਾ ਕਰਦੀਆਂ ਨੇ।
ਹੂੰ
ਉਹੀ ਫਰੂਟ ਆ, ਤੁਰੇ ਜਾਂਦੇ ਦੇਖਦੇ ਆ, ਕਦੇ ਸੇਬ ਦੇਖ ਲੈਂਦਾ ਤਾਂ ਹਾਰਟ ਜ਼ਿਆਦਾ ਆ ਜਾਂਦਾ, ਕਦੇ ਅਖਰੋਟ ਦੇਖਦੇ ਆ, ਅਖਰੋਟ ਭੰਨਦੇ ਆ। ਹਰੇਕ ਬੰਦੇ ਨੂੰ ਆ, ਕੋਈ ਬੰਦਾ ਹੋਊਗਾ ਜਿਹਨੂੰ ਆਪਣਾ ਦਿਮਾਗ ਨਹੀਂ ਯਾਦ ਆਉਂਦਾ।
ਦਿਮਾਗ ਨਹੀਂ ਯਾਦ, ਹਾਂ।
ਇਸ ਕਰਕੇ ਜਦੋਂ ਇਹ ਲਾਈਨ ਦੇ ਵਿੱਚ ਬੰਦੇ ਚੱਲ ਪੈਂਦੇ ਨੇ ਨਾ, ਉਹਨਾਂ ਨੂੰ ਜੜੀਆਂ ਬੂਟੀਆਂ ਇੱਕ ਬੋਲ ਕੇ ਨਹੀਂ ਕਹਿੰਦੀਆਂ ਵੀ ਆਹ ਕਰ, ਅੰਦਰ ਕੁਛ ਹੋਣ ਲੱਗ ਜਾਂਦਾ ਵੀ ਯਾਰ ਕੁਛ ਹੈ, ਫਿਰ ਉੱਥੋਂ ਸਰਚ ਸ਼ੁਰੂ ਹੁੰਦੀ ਹੈ।
ਕੁਛ ਹੈ। ਤੁਹਾਨੂੰ ਜੜੀ ਬੂਟੀਆਂ ਦਾ ਪ੍ਰੋਪਰਲੀ ਗਿਆਨ ਹੈ?
ਦੇਖੋ, ਜਿੰਨਾ ਕੁ ਉੱਪਰ ਵਾਲਾ ਜਾਣਦਾ, ਜਿੰਨਾ ਕੁ ਉੱਪਰ ਵਾਲਾ ਦਿੰਦਾ, ਉਹੀ ਦਿੰਦਾ।
ਹੂੰ ਹੂੰ ਕਿਉਂਕਿ ਕਈ ਕਈ ਜੜੀ ਬੂਟੀ ਤਾਂ ਐ ਵਾ ਜਿਹੜੀ ਆਪੇ ਹੀ ਕੁਦਰਤ 'ਚ ਉੱਗਦੀਆਂ ਨੇ ਤੇ ਆਮ ਬੰਦੇ ਨੂੰ ਤਾਂ ਉਹਦਾ ਪਤਾ ਵੀ ਨਹੀਂ ਲੱਗਦਾ, ਪਰ ਜਿਹਨੂੰ ਗਿਆਨ ਹੈ ਉਹ ਦੋ ਮਿੰਟ 'ਚ ਦੇਖ ਕੇ ਦੱਸ ਦਿੰਦਾ।
ਇਹਦਾ ਐਂਡ ਨਹੀਂ ਕੋਈ। ਨਹੀਂ ਪਤਾ ਲੱਗਦਾ ਨਾ। ਦੇਖੋ, ਇੱਕ ਤਾਂ ਇਹ ਆ ਵੀ ਇੱਕ ਜਨਮ ਤਾਂ ਜਨਮ, ਹਜ਼ਾਰਾਂ ਜਨਮ ਵੀ ਲੈ ਲਈਏ, ਇਸ ਚੀਜ਼ ਦਾ ਕੋਈ ਅੰਤ ਨਹੀਂ ਪਾ ਸਕਦਾ।
ਹੂੰ।
ਕੁਦਰਤ ਦਾ ਅੰਤ ਕਿਹਨੇ ਪਾਇਆ?